ਪੰਜਾਬੀਓ, ਇੱਕ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ। ਚਾਰ ਸਾਲ ਮਰੇ ਕੈਦੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਅਸਲ ਦੇ ਵਿੱਚ ਉਹ ਫੜਿਆ ਕਿੱਥੋਂ ਗਿਆ ਤੇ ਉਹ ਮਰਿਆ ਕਿਵੇਂ? ਸਭ ਤੋਂ ਪਹਿਲਾਂ ਉਹਨੇ ਇੱਕ ਜੁਗਾੜ ਲਾਇਆ, ਸਕੀਮ ਲਾਈ। ਇਹ ਜਿਹੜਾ ਕੈਦੀ ਆ, ਜਲੰਧਰ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹ ਕੈਦੀ ਪੈਰੋਲ ਤੇ ਆਇਆ ਸੀ। ਜਦੋਂ ਪੈਰੋਲ ਤੇ ਆਇਆ ਤੇ ਇਹਦੇ ਦਿਮਾਗ ਦੇ ਵਿੱਚ ਇੱਕ ਸਕੀਮ ਆਈ ਵੀ ਕਿਉਂ ਨਾ ਆਪਾਂ ਆਪਣੇ ਆਪ ਨੂੰ ਮਰਿਆ ਗਰਦਾਨ ਦਈਏ ਤੇ ਜਿਹੜੀ ਸਜ਼ਾ ਹੋਈ ਆ ਉਹਦੇ ਤੋਂ ਖਹਿੜਾ ਛੁੱਟ ਜਾਊਗਾ। ਤੇ ਇਹਨੇ ਫਿਰ ਕੀਤਾ ਕਿ ਇਹ ਕਾਗਜ਼ਾਂ ਦੇ ਵਿੱਚ ਮਰ ਗਿਆ, ਕਾਗਜ਼ੀ ਪੱਤਰੀ ਮਰ ਗਿਆ। ਇਹਨੇ ਇੱਕ ਜਾਅਲੀ ਸਰਟੀਫਿਕੇਟ ਤਿਆਰ ਕਰਵਾਇਆ ਤੇ ਉਹ ਜਿਹੜਾ ਜਾਅਲੀ ਸਰਟੀਫਿਕੇਟ ਤਿਆਰ ਕਰਵਾਇਆ, ਉਹ ਆਪਣੀ ਭੈਣ ਦੇ ਹੱਥ ਫੜਾ ਕੇ ਤੇ ਜੇਲ੍ਹ ਪ੍ਰਸ਼ਾਸਨ ਨੂੰ ਭੇਜ ਦਿੱਤਾ। ਇਹ ਅੱਜ ਦੀ ਇੱਕ ਵੱਡੀ ਖਬਰ ਆ। ਤੁਸੀਂ ਦੇਖੋ, ਜਿਹੜੇ ਗੰਭੀਰ ਦੋਸ਼ਾਂ ਦੇ ਵਿੱਚ ਵਿਅਕਤੀ ਫੜੇ ਜਾਂਦੇ ਨੇ ਤੇ ਇਸ ਵਿਅਕਤੀ ਨੇ ਇੱਕ ਸਾਜ਼ਿਸ਼ ਘੜੀ, ਜਿਹੜਾ ਪ੍ਰਸ਼ਾਸਨ ਆ, ਜਿਹੜੀ ਪੁਲਿਸ ਆ, ਕਾਨੂੰਨ ਆ, ਉਹਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਤੇ ਘੱਟਾ ਪਾ ਕੇ ਉਹਨੇ ਆਪਣੇ ਆਪ ਨੂੰ ਕਾਗਜ਼ਾਂ ਦੇ ਵਿੱਚ ਮਰਿਆ ਸਾਬਤ ਕਰ ਦਿੱਤਾ। ਜਿਹੜਾ ਸਰਟੀਫਿਕੇਟ ਜੇਲ੍ਹ ਪ੍ਰਸ਼ਾਸਨ ਨੂੰ ਭੇਜਿਆ ਗਿਆ ਤੇ ਜੇਲ੍ਹ ਪ੍ਰਸ਼ਾਸਨ ਨੇ ਵੀ ਕ੍ਰੋਸ ਨੂੰ ਚੈੱਕ ਨਹੀਂ ਕੀਤਾ ਤੇ ਉਹ ਜਿਹੜਾ ਸਰਟੀਫਿਕੇਟ ਉਹਦੀ ਭੈਣ ਜੇਲ੍ਹ ਪ੍ਰਸ਼ਾਸਨ ਨੂੰ ਦੇ ਕੇ ਆਈ ਸੀ, ਉਹ ਜੇਲ੍ਹ ਪ੍ਰਸ਼ਾਸਨ ਨੇ ਫਾਈਲ ਦੇ ਵਿੱਚ ਲਗਾ ਦਿੱਤਾ ਤੇ ਉਹਦਾ ਲਿਸਟ ਦੇ ਵਿੱਚੋਂ ਨਾਂ ਕੱਟ ਦਿੱਤਾ। ਤੇ ਹੁਣ ਇਹ ਜਦੋਂ ਫੜਿਆ ਗਿਆ ਤੇ ਬੜਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਵੀ ਇਹ ਜਿਹੜਾ ਕੈਦੀ ਸੀ ਉਹ ਮਰ ਤਾਂ ਚੁੱਕਾ ਸੀ, ਪਰ ਫੇਰ ਦੁਬਾਰਾ ਜਿੰਦਾ ਕਿਵੇਂ ਹੋ ਗਿਆ ਤੇ ਗ੍ਰਿਫਤਾਰ ਕਿਵੇਂ ਹੋ ਗਿਆ। ਚਾਰ ਸਾਲ ਪਹਿਲਾਂ ਮਰ ਚੁੱਕਿਆ ਕੈਦੀ ਮਿਲਿਆ ਜਿੰਦਾ, ਖੁਦ ਨੂੰ ਮਰਿਆ ਦਿਖਾ ਕੇ ਜੀ ਰਿਹਾ ਸੀ ਨਵੀਂ ਜ਼ਿੰਦਗੀ ਤੇ ਪੁਲਿਸ ਨੇ ਕਾਬੂ ਕੀਤਾ। ਰੇਲਵੇ ਕਲੋਨੀ ਦੇ ਰਹਿਣ ਵਾਲੇ ਹਿਮਾਂਸ਼ੂ ਨਾਮ ਦੇ ਕੈਦੀ ਨੂੰ ਜੇਲ੍ਹ ਪ੍ਰਸ਼ਾਸਨ ਨੇ ਰਿਕਾਰਡ 'ਚ ਮਰਿਆ ਦਰਜ ਕੀਤਾ ਹੋਇਆ ਸੀ। ਦਰਅਸਲ ਉਹ ਜਿੰਦਾ ਸੀ। ਉਸ ਨੇ ਫਰਜ਼ੀ ਮੌਤ ਸਰਟੀਫਿਕੇਟ ਬਣਵਾ ਕੇ ਆਪਣੀ ਪਛਾਣ ਬਦਲ ਲਈ ਸੀ ਤੇ ਨਵੀਂ ਨਵੇਂ ਨਾਂ ਨਾਲ ਜ਼ਿੰਦਗੀ ਬਿਤਾ ਰਿਹਾ ਸੀ, ਪਰ ਉਸ ਦੀ ਇਹ ਚਲਾਕੀ ਜ਼ਿਆਦਾ ਦਿਨ ਨਹੀਂ ਚੱਲ ਸਕੀ, ਕਿਉਂਕਿ ਪੁਲਿਸ ਦੀ ਸਰਗਰਮੀ ਤੇ ਗੁਪਤ ਸੂਚਨਾ ਨੇ ਉਸ ਦੀ ਮੌਤ ਦਾ ਸੱਚ ਖੋਲ੍ਹ ਦਿੱਤਾ। ਫੜਿਆ ਗਿਆ ਵਿਅਕਤੀ ਹਿਮਾਂਸ਼ੂ ਸਾਲ ਦੋ ਹਜ਼ਾਰ ਅਠਾਰਾਂ 'ਚ ਦਰਜ ਜਬਰ ਜਨਾਹ ਤੇ ਪੋਸਕੋ ਐਕਟ ਦੇ ਗੰਭੀਰ ਕੇਸ 'ਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੀ। ਅੱਠ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਉਹ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਇਆ, ਪਰ ਜੇਲ੍ਹ ਆਉਣ ਦੀ ਬਜਾਏ ਉਸ ਨੇ ਖੁਦ ਨੂੰ ਮਰੀ ਮਰਿਆ ਦਿਖਾਉਣ ਦੀ ਖੇਡ ਰਚੀ। ਉਸ ਨੇ ਕਿਸੇ ਅਣਪਛਾਤੇ ਵਿਅਕਤੀ ਦੀ ਮਦਦ ਨਾਲ ਮੌਤ ਦਾ ਫਰਜ਼ੀ ਸਰਟੀਫਿਕੇਟ ਤਿਆਰ ਕਰਵਾਇਆ ਤੇ ਜੇਲ੍ਹ ਪ੍ਰਸ਼ਾਸਨ ਕੋਲ ਜਮ੍ਹਾਂ ਕਰਵਾ ਦਿੱਤਾ। ਰਿਕਾਰਡ 'ਚ ਹਿਮਾਂਸ਼ੂ ਮਰਿਆ ਦਰਜ ਹੋ ਗਿਆ ਤੇ ਉਸ ਦਾ ਨਾਂ ਲਿਸਟ ਵਿੱਚੋਂ ਹਟਾ ਦਿੱਤਾ ਗਿਆ।
ਇਸ ਤੋਂ ਬਾਅਦ ਹਿਮਾਂਸ਼ੂ ਨੇ ਨਵੀਂ ਪਹਿਚਾਣ ਅਪਣਾਈ ਤੇ ਆਪਣੀ ਭੂਆ ਕੋਲ ਸੂਰਾਨਸੀ ਇਲਾਕੇ ਵਿੱਚ ਜਾ ਕੇ ਰਹਿਣ ਲੱਗਾ ਤੇ ਨੇੜਲੇ ਲੋਕ ਉਸ ਨੂੰ ਨਵੇਂ ਨਾਂ ਨਾਲ ਜਾਣਦੇ ਸਨ। ਕਿਸੇ ਨੂੰ ਅਹਿਸਾਸ ਨਹੀਂ ਸੀ ਕਿ ਇਹ ਉਹੀ ਸ਼ਖਸ ਹੈ ਜਿਹੜਾ ਕਾਨੂੰਨ ਦੀ ਨਜ਼ਰ ਦੇ ਵਿੱਚ ਮਰਿਆ ਹੋਇਆ ਦਰਜ ਹੈ। ਪਰ ਕੁਝ ਦਿਨ ਪਹਿਲਾਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਜਿਸ ਵਿਅਕਤੀ ਨੂੰ ਰਿਕਾਰਡ 'ਚ ਮਰਿਆ ਦਰਜ ਕੀਤਾ ਗਿਆ ਸੀ, ਉਹ ਜਿੰਦਾ ਹੈ ਤੇ ਨਵੀਂ ਨਵੇਂ ਨਾਂ ਨਾਲ ਰਹਿ ਰਿਹਾ ਹੈ। ਇਸ ਤੋਂ ਬਾਅਦ ਦੇ ਵਿੱਚ ਪੁਲਿਸ ਹਰਕਤ ਵਿੱਚ ਆਈ ਤੇ ਥਾਣਾ ਡਿਵੀਜ਼ਨ ਨੰਬਰ ਇੱਕ ਪੁਲਿਸ ਦੀ ਟੀਮ ਨੇ ਜਦੋਂ ਉਸ ਦੀ ਭੂਆ ਦੇ ਘਰ ਛਾਪਾ ਮਾਰਿਆ, ਉੱਥੇ ਉਹ ਵਿਅਕਤੀ ਹਿਮਾਂਸ਼ੂ ਰਕੇਸ਼ ਦੇ ਨਾਮ ਨਾਲ ਰਹਿ ਰਿਹਾ ਸੀ। ਪੁਲਿਸ ਨੇ ਰਕੇਸ਼ ਨੂੰ ਕਾਬੂ ਕੀਤਾ ਤੇ ਗ੍ਰਿਫਤਾਰ ਵੇਲੇ ਫਿੰਗਰ ਪ੍ਰਿੰਟਾਂ ਨੂੰ ਰਿਕਾਰਡ ਨਾਲ ਜਦੋਂ ਮਿਲਾਇਆ ਗਿਆ ਤਾਂ ਰਕੇਸ਼ ਹਿਮਾਂਸ਼ੂ ਹੀ ਨਿਕਲਿਆ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਲੈ ਗਈ ਥਾਣਾ ਨੰਬਰ ਇੱਕ ਦੇ ਵਿੱਚ ਜਲੰਧਰ ਤੇ ਕੇਸ ਦਰਜ ਕਰ ਲਿਆ ਹੈ। ਫਰਜ਼ੀ ਸਰਟੀਫਿਕੇਟ ਬਣਾਉਣ ਵਾਲੇ ਨੂੰ ਵੀ ਕਾਬੂ ਕਰੇਗੀ ਹੁਣ ਪੁਲਿਸ, ਇਹ ਵੱਡਾ ਸਵਾਲ ਆ ਤੇ ਪੁਲਿਸ ਨੂੰ ਅਜਿਹਾ ਕਰਨਾ ਵੀ ਚਾਹੀਦਾ। ਪੁਲਿਸ ਮੁਲਜ਼ਮ ਨੂੰ ਰਿਮਾਂਡ ਤੇ ਪੁੱਛਗਿੱਛ ਵਾਸਤੇ ਲੈ ਗਈ ਤਾਂ ਜੋ ਪਤਾ ਲੱਗ ਸਕੇ ਕਿ ਉਸ ਨੂੰ ਮੌਤ ਦਾ ਸਰਟੀਫਿਕੇਟ ਕਿਸ ਨੇ ਬਣਵਾ ਕੇ ਦਿੱਤਾ ਜਾਂ ਉਸ ਨੇ ਕਿੱਥੋਂ ਬਣਵਾਇਆ ਅਤੇ ਸਾਜ਼ਿਸ਼ ਵਿੱਚ ਕੌਣ-ਕੌਣ ਸ਼ਾਮਲ ਸੀ। ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਫਰਜ਼ੀ ਸਰਟੀਫਿਕੇਟ ਜੇਲ੍ਹ ਅਧਿਕਾਰੀਆਂ ਤੱਕ ਪਹੁੰਚਿਆ ਕਿਵੇਂ। ਸਰਟੀਫਿਕੇਟ ਬਣਾਉਣ ਵਾਲੇ ਤੇ ਜੇਲ੍ਹ 'ਚ ਜਮ੍ਹਾਂ ਕਰਵਾਉਣ ਵਾਲੇ ਦੋਵਾਂ ਨੂੰ ਨਾਮਜ਼ਦ ਕੀਤਾ ਜਾਵੇਗਾ। ਨਾਲ ਹੀ ਪੁਲਿਸ ਨੇ ਇਹ ਵੀ ਪਤਾ ਕਰ ਰਹੀ ਹੈ ਕਿ ਭੂਆ ਨੂੰ ਪਤਾ ਸੀ ਕਿ ਉਹ ਕੈਦੀ ਹੀ ਸੀ। ਜੇਕਰ ਉਹ ਜਾਣਦੀ ਸੀ ਤੇ ਫਿਰ ਉਹਨੇ ਜਾਣ ਬੁੱਝ ਕੇ ਪੁਲਿਸ ਨੂੰ ਜਾਣਕਾਰੀ ਕਿਉਂ ਨਹੀਂ ਦਿੱਤੀ? ਤੇ ਹੁਣ ਉਸ ਦੀ ਭੂਆ ਦਾ ਨਾਮ ਵੀ ਫਰਜ਼ੀਵਾੜੇ ਦੇ ਵਿੱਚ ਦਰਜ ਕੀਤਾ ਜਾਵੇਗਾ। ਤੇ ਇੱਕ ਸਰਟੀਫਿਕੇਟ ਤਿਆਰ ਕਰਵਾਇਆ, ਮੌਤ ਵਾਲਾ, ਡੈਥ ਵਾਲਾ ਸਰਟੀਫਿਕੇਟ ਤਿਆਰ ਕਰਵਾ ਕੇ ਇਸ ਨੇ ਆਪਣੀ ਭੈਣ ਦੇ ਹੱਥ ਫੜਾਇਆ ਤੇ ਇਹਦੀ ਭੈਣ ਜਾ ਕੇ ਜੇਲ੍ਹ ਪ੍ਰਸ਼ਾਸਨ ਦੇ ਕੋਲ ਉਹ ਜਿਹੜਾ ਸਰਟੀਫਿਕੇਟ ਸੀ ਉਹ ਜਮ੍ਹਾਂ ਕਰਵਾ ਆਈ। ਤੇ ਉਸ ਤੋਂ ਬਾਅਦ ਦੇ ਵਿੱਚ ਵੇਖੋ ਵਿਅਕਤੀ ਦੀ ਚਲਾਕੀ ਕਿੱਡੀ, ਫਿਰ ਆਪਣੀ ਭੂਆ ਦੇ ਘਰ ਸੂਰਾ ਨੁਸੀ ਦੇ ਵਿੱਚ ਉਹ ਰਹਿਣ ਲੱਗ ਪਿਆ ਤੇ ਉਹਨੇ ਉੱਥੇ ਜਾ ਕੇ ਆਪਣਾ ਹੁਲੀਆ ਹੀ ਚੇਂਜ ਕਰ ਲਿਆ, ਆਪਣੀ ਪਹਿਚਾਣ ਬਦਲ ਲਈ ਤਾਂ ਕਿ ਜਿਹੜੇ ਉੱਥੋਂ ਦੇ ਲੋਕ ਨੇ ਉਹ ਉਹਨੂੰ ਪਛਾਣ ਨਾ ਸਕਣ। ਤੇ ਉਧਰੋਂ ਜਦੋਂ ਉਹਨੇ ਆਪਦਾ ਹੁਲੀਆ ਵੀ ਚੇਂਜ ਕੀਤਾ ਸੀ ਤੇ ਨਾਲ ਨਾਲ ਉਹਨੇ ਆਪਣਾ ਨਾਮ ਵੀ ਚੇਂਜ ਕਰ ਲਿਆ। ਪਹਿਲਾਂ ਹਿਮਾਂਸ਼ੂ ਸੀ ਤੇ ਉੱਥੇ ਜਾ ਕੇ ਉਹਨੇ ਆਪਣਾ ਨਾਮ ਰਕੇਸ਼ ਰੱਖ ਲਿਆ। ਤੇ ਜਦੋਂ ਪੁਲਿਸ ਦੀ ਸਰਗਰਮੀ ਉਹ ਤੇਜ਼ ਸੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਪੁਲਿਸ ਨੂੰ ਸੂਚਨਾ ਮਿਲੀ ਵੀ ਜਿਹੜਾ ਹਿਮਾਂਸ਼ੂ ਆ ਉਹ ਸੂਰਾ ਨਸੀ ਇਲਾਕੇ ਦੇ ਵਿੱਚ ਆਪਣੀ ਭੂਆ ਦੇ ਘਰ ਰਹਿ ਰਿਹਾ, ਤੇ ਉੱਥੇ ਜਾ ਕੇ ਫਿਰ ਪੁਲਿਸ ਨੇ ਜਦੋਂ ਛਾਪਾ ਮਾਰਿਆ ਤੇ ਉਹੀ ਹਿਮਾਂਸ਼ੂ ਰਕੇਸ਼ ਨਿਕਲਿਆ ਤੇ ਰਕੇਸ਼ ਹੀ ਹਿਮਾਂਸ਼ੂ ਸੀ। ਤੇ ਇਹ ਪੁਲਿਸ ਨੇ ਇੱਕ ਵੱਡੀ ਪ੍ਰਾਪਤੀ ਕੀਤੀ, ਜਿਹੜੇ ਵਿਅਕਤੀ ਦੇ ਉੱਤੇ ਗੰਭੀਰ ਦੋਸ਼ ਲੱਗੇ ਸੀ, ਜਿਹੜਾ ਵਿਅਕਤੀ ਗੰਭੀਰ ਕੇਸ ਦੇ ਵਿੱਚ ਸਜ਼ਾ ਕੱਟ ਰਿਹਾ ਸੀ, ਮਤਲਬ ਬਲਾਤਕਾਰ ਦੇ ਕੇਸ ਦੇ ਵਿੱਚ ਪੋਕਸੋ ਐਕਟ ਉਹਦੇ ਉੱਤੇ ਲੱਗਾ ਸੀ, ਕਿਉਂਕਿ ਉਹਨੇ ਮਤਲਬ ਨਾਬਾਲਗ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ ਸੀ, ਤੇ ਪੁਲਿਸ ਨੇ ਦੁਬਾਰਾ ਉਹਨੂੰ ਕੈਦ ਕਰ ਲਿਆ, ਗ੍ਰਿਫਤਾਰ ਕਰ ਲਿਆ ਤੇ ਦੂਜਾ ਮਾਮਲਾ ਵੀ ਦਰਜ ਕਰ ਲਿਆ। ਹੁਣ ਦੇਖਣਾ ਇਹ ਹੋਏਗਾ ਵੀ ਜਿਹੜੀ ਅਗਲੀ ਜਾਣਕਾਰੀ ਆ ਉਹ ਕਿਹੋ ਜਿਹੀ ਆਉਂਦੀ ਆ, ਪੁਲਿਸ ਦੂਜੀ ਵਾਰ ਉਹਦੇ ਉੱਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾ ਕੇ ਉਹਦੇ ਤੇ ਮਾਮਲਾ ਦਰਜ ਕਰਦੀ। ਇਹ ਜਿਹੜੀ ਵੀਡੀਓ ਤੁਸੀਂ ਵੀ ਸ਼ੇਅਰ ਕਰਿਓ, ਕਿਉਂਕਿ ਇਹ ਅੱਜ ਦੀ ਮਤਲਬ ਇੱਕ ਅਨੋਖੀ ਖਬਰ ਆ, ਇੱਕ ਵੱਖਰੀ ਤਰ੍ਹਾਂ ਦੀ ਖਬਰ ਆ ਵੀ ਮਰਿਆ ਹੋਇਆ ਵਿਅਕਤੀ, ਮਰਿਆ ਹੋਇਆ ਕੈਦੀ ਪੁਲਿਸ ਨੇ ਜਿੰਦਾ ਫੜ ਲਿਆ ਤੇ ਉਹਦੇ ਉੱਤੇ ਦੁਬਾਰਾ ਕੇਸ ਚਲਾ ਕੇ ਤੇ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਜਿਹੜੀ ਅਗਲੀ ਜਾਣਕਾਰੀ ਆਊਗੀ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸੰਤ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।